ਇਹ ਸਾਡੇ ਜਸਪਾਲ ਸਿੰਘ ਸਰਪੰਚ, ਸਾਰੀ ਮ- ਪੰਚਾਇਤ ਸੰਮਤੀ ਨਾਲ ਚੁਣੀ ਗਈ ਸੀ ਜੀ ਤੇ ਇੱਕ ਵਾਰਡ ਦੇ ਵਿੱਚ ਸਾਡੀ VOTING ਹੋਈ ਆ, ਉਹ ਵੀ ਸਹਿਮਤੀ ਨਾਲ ਹੋਈ ਆ। ਉਸ ਵਿੱਚ ਚੁਰਾਨਵੇਂ ਵੋਟਾਂ ਰਘਵੀਰ ਸਿੰਘ ਨੂੰ ਪਈਆਂ ਨੇ, ਸਤਵੰਜਾ ਵੋਟਾਂ ਲਛਮਣ ਸਿੰਘ ਨੂੰ ਪਈਆਂ ਨੇ। ਅਸੀਂ ਅੱਗੇ ਤੋਂ ਇਹੀ ਮੈਸੇਜ ਦਿੰਦੇ ਆ ਵੀ ਸਾਡੇ ਪਿੰਡ ਦੀ ਪਰਿਵਾਰਕ ਸਾਂਝ ਬਣੀ ਰਹੇ ਤੇ ਸਰਬਸੰਮਤੀ ਹੁੰਦੀ ਰਹੇ।
ਸਾਡੇ ਪਿੰਡ ਦੇ ਛੇ ਵਾਰਡਾਂ ਦੀ ਸਰਬਸੰਮਤੀ ਨਾਲ ਚੋਣ ਹੋ ਗਈ ਸੀ। ਇਹ ਦੋ ਮੈਂਬਰਾਂ ਦਾ ਮਾੜਾ ਜਿਹਾ ਆਪਸ ਵਿੱਚ ਡਿਸਪਿਊਟ ਜਿਹਾ ਸੀ, ਬਸ ਉਹਦਾ ਸੈਟੀਸਫਾਈ ਕਰਨ ਵਾਸਤੇ ਅਸੀਂ ਪਿੰਡ 'ਚ ਆਪਦੇ ਪੱਧਰ ਤੇ VOTING ਕਰੀਏ। ਉਹਦੇ ਨਾਲ ਨਾਲੇ ਸਰਕਾਰ ਦਾ ਖਰਚਾ ਬਚਦਾ ਹੈ, ਨਾਲੇ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ ਉਹ ਸਾਡੇ ਪਿੰਡ ਨੂੰ ਮਿਲਣਗੀਆਂ। ਇਸੇ ਕਰਕੇ ਅਸੀਂ ਆਪ 'ਚ ਬੈਠ ਕੇ ਦੋਨਾਂ ਦੀ ਸਹਿਮਤੀ ਨਾਲ ਇੱਕ ਮੈਂਬਰ ਨੂੰ ਚੁਣਿਆ ਗਿਆ ਔਰ ਰਘਬੀਰ ਸਿੰਘ ਮਤਲਬ ਸਾਡੇ ਸਰਪੰਚ ਮੈਂਬਰ ਬਣਾਏ ਗਏ। ਸਰਪੰਚ ਦੀ ਸਾਡੇ ਸਰਬਸੰਮਤੀ ਨਾਲ ਚੋਣ ਹੋ ਗਈ ਸੀ ਪਹਿਲਾਂ ਜੀ।
ਕਿੰਨੀ ਵੋਟ ਟੋਟਲ ਵੋਟ ਲੈ ਜਿਹੜੀ ਅੱਜ ਪਈ ਹੈ?
ਅੱਜ ਇੱਕ ਸੌ ਇਕਵੰਜਾ ਵੋਟਾਂ ਜੀ।
ਆਪਣੇ ਸਾਡੇ ਇੱਕ ਵਾਰਡ ਨੰਬਰ ਦੇ ਵਿੱਚ ਦੋ ਕੈਂਡੀਡੇਟ ਖੜੇ ਸੀਗੇ, ਜਿਨ੍ਹਾਂ ਦੇ ਵਿੱਚੋਂ ਅਸੀਂ ਉਹਨਾਂ ਦੀ ਅੱਜ ਆਪਦੇ ਪਿੰਡ ਤੌਰ ਤੇ VOTING ਕਰਵਾ ਕੇ ਤੇ ਉਹਨਾਂ ਤੇ ਜੋ ਜਿਹੜੇ ਮ- ਮਤਲਬ ਲੋਕਾਂ ਨੇ ਪਾਸਵਾ ਦਿੱਤਾ, ਉਹਨੂੰ ਅਸੀਂ ਨੇ ਮਤਲਬ ਮੈਂਬਰ ਚੁਣ ਲਿਆ ਗਿਆ। ਇੱਕ ਰਘਵੀਰ ਸਿੰਘ ਨੇ ਤੇ ਦੂਜਾ ਲਛਮਣ ਸਿੰਘ ਸੀਗੇ। ਲਛਮਣ ਸਿੰਘ ਨੂੰ ਪਈਆਂ ਸੀਗੀਆਂ ਸਤਾਨਵੇਂ ਸਤਵੰਜਾ ਵੋਟਾਂ ਤੇ ਰਘਵੀਰ ਸਿੰਘ ਨੂੰ ਪਈਆਂ ਚੁਰਾਨਵੇਂ ਵੋਟਾਂ। ਕੁੱਲ ਵੋਟ ਹੋਈ ਸੀਗੀ ਇੱਕ ਸੌ ਇਕਵੰਜਾ ਵੋਟਾਂ ਪੋਲ ਹੋਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਹੁਣ ਰਘਵੀਰ ਸਿੰਘ ਮੈਂਬਰ ਚੁਣ ਲਏ ਗਏ ਨੇਗੇ। ਤੇ ਆਪਣੇ ਛੇ ਨੰਬਰ ਵਾਰਡਾਂ ਦੇ ਵਿੱਚ ਪਹਿਲਾ ਮੈਂਬਰ ਸਾਡੇ ਸਰਬਸੰਮਤੀ ਨਾਲ ਚੁਣੇ ਗਏ ਸੀਗੇ ਤੇ ਸਰਪੰਚ ਜਸਪਾਲ ਸਿੰਘ ਚੁਣੇ ਗਏ ਨੇ ਜੀ ਸਰਬਸੰਮਤੀ ਨਾਲ। ਤੇ ਮੈਂਬਰਾਂ ਦੇ ਨਾਮ ਨੇ ਸਾਡੇ ਜੋ ਪਹਿਲਾਂ ਚੁਣੇ ਗਏ ਨੇਗੇ ਛੇ ਵਾਰਡ ਨੰਬਰ ਦੇ ਵਿੱਚ, ਚਾਰ ਦੇ ਵਿੱਚ ਵੀਰਪਾਲ ਕੌਰ, ਪੰਜ ਦੇ ਵਿੱਚ ਵੀਰਪਾਲ ਕੌਰ, ਸੱਤ ਦੇ ਵਿੱਚ ਬਖਸ਼ੀਸ਼ ਸਿੰਘ ਤੇ ਛੇ ਦੇ ਵਿੱਚ ਵੀਰਪਾਲ ਕੌਰ, ਛੇ ਛੇ ਚ ਸੁਖਵਿੰਦਰ ਸਿੰਘ ਹੈ ਜੀ ਤੇ ਇੱਕ ਆਪਣਾ ਵੀਰਪਾਲ ਕੌਰ ਹੋਰ ਨੇਗੇ ਤੇ ਇੱਕ ਨੰਬਰ ਵਾਰਡ ਚ ਰਘਵੀਰ ਸਿੰਘ ਨੇ ਜੀ।
ਸਾਡੇ ਛੇ ਵਾਰਡਾਂ ਦੇ ਸਰਬਸੰਮਤੀ ਹੋ ਗਈ ਸੀ ਪਹਿਲਾਂ, ਇੱਕ ਵਾਰਡ ਰਹਿ ਗਿਆ ਸੀਗਾ। ਇਹਦੀ ਅਸੀਂ ਪਿੰਡ 'ਚ ਆਪ ਹੀ VOTING ਕਰਾ ਕੇ ਮਤਲਬ ਆਪਦੇ ਪੱਧਰ ਤੇ ਵੀ ਸਰਕਾਰ ਦਾ ਖਰਚਾ ਬਚਾਉਣ ਤੇ ਨਾਲੇ ਭਾਈਚਾਰਕ ਸਾਂਝ ਰੱਖਣ ਦੇ ਮਾਰੇ ਨੇ ਅੱਜ ਆਪ VOTING ਕਰਾ ਕੇ ਸ- ਮਤਲਬ ਮੈਂਬਰ ਚੁਣ ਲਏ।
ਤੇ ਅੱਜ ਫਿਰ ਜਿਹੜੇ ਦੋਨਾਂ ਦੇ ਸਹਿਮਤੀ ਨਾਲ ਹੀ VOTING ਕਰਵਾਈ ਹੈ?
ਹਾਂਜੀ ਹਾਂ, ਸਹਿਮਤੀ ਨਾਲ ਕਰਾਈ।
ਇਹ ਸਾਡੇ ਜਸਪਾਲ ਸਿੰਘ ਸਰਪੰਚ, ਸਾਰੀ ਮ- ਪੰਚਾਇਤ ਸੰਮਤੀ ਨਾਲ ਚੁਣੀ ਗਈ ਸੀ ਜੀ ਤੇ ਇੱਕ ਵਾਰਡ ਦੇ ਵਿੱਚ ਸਾਡੀ VOTING ਹੋਈ ਆ, ਉਹ ਵੀ ਸਹਿਮਤੀ ਨਾਲ ਹੋਈ ਆ। ਉਸ ਵਿੱਚ ਚੁਰਾਨਵੇਂ ਵੋਟਾਂ ਰਘਵੀਰ ਸਿੰਘ ਨੂੰ ਪਈਆਂ ਨੇ, ਸਤਵੰਜਾ ਵੋਟਾਂ ਲਛਮਣ ਸਿੰਘ ਨੂੰ ਪਈਆਂ ਨੇ। ਅਸੀਂ ਅੱਗੇ ਤੋਂ ਇਹੀ ਮੈਸੇਜ ਦਿੰਦੇ ਆ ਵੀ ਸਾਡੇ ਪਿੰਡ ਦੀ ਪਰਿਵਾਰਕ ਸਾਂਝ ਬਣੀ ਰਹੇ ਤੇ ਸਰਬਸੰਮਤੀ ਹੁੰਦੀ ਰਹੇ।
ਸਾਡੇ ਪਿੰਡ ਦੇ ਛੇ ਵਾਰਡਾਂ ਦੀ ਸਰਬਸੰਮਤੀ ਨਾਲ ਚੋਣ ਹੋ ਗਈ ਸੀ। ਇਹ ਦੋ ਮੈਂਬਰਾਂ ਦਾ ਮਾੜਾ ਜਿਹਾ ਆਪਸ ਵਿੱਚ ਡਿਸਪਿਊਟ ਜਿਹਾ ਸੀ, ਬਸ ਉਹਦਾ ਸੈਟੀਸਫਾਈ ਕਰਨ ਵਾਸਤੇ ਅਸੀਂ ਪਿੰਡ 'ਚ ਆਪਦੇ ਪੱਧਰ ਤੇ VOTING ਕਰੀਏ। ਉਹਦੇ ਨਾਲ ਨਾਲੇ ਸਰਕਾਰ ਦਾ ਖਰਚਾ ਬਚਦਾ ਹੈ, ਨਾਲੇ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ ਉਹ ਸਾਡੇ ਪਿੰਡ ਨੂੰ ਮਿਲਣਗੀਆਂ। ਇਸੇ ਕਰਕੇ ਅਸੀਂ ਆਪ 'ਚ ਬੈਠ ਕੇ ਦੋਨਾਂ ਦੀ ਸਹਿਮਤੀ ਨਾਲ ਇੱਕ ਮੈਂਬਰ ਨੂੰ ਚੁਣਿਆ ਗਿਆ ਔਰ ਰਘਬੀਰ ਸਿੰਘ ਮਤਲਬ ਸਾਡੇ ਸਰਪੰਚ ਮੈਂਬਰ ਬਣਾਏ ਗਏ। ਸਰਪੰਚ ਦੀ ਸਾਡੇ ਸਰਬਸੰਮਤੀ ਨਾਲ ਚੋਣ ਹੋ ਗਈ ਸੀ ਪਹਿਲਾਂ ਜੀ।
ਕਿੰਨੀ ਵੋਟ ਟੋਟਲ ਵੋਟ ਲੈ ਜਿਹੜੀ ਅੱਜ ਪਈ ਹੈ?
ਅੱਜ ਇੱਕ ਸੌ ਇਕਵੰਜਾ ਵੋਟਾਂ ਜੀ।
ਆਪਣੇ ਸਾਡੇ ਇੱਕ ਵਾਰਡ ਨੰਬਰ ਦੇ ਵਿੱਚ ਦੋ ਕੈਂਡੀਡੇਟ ਖੜੇ ਸੀਗੇ, ਜਿਨ੍ਹਾਂ ਦੇ ਵਿੱਚੋਂ ਅਸੀਂ ਉਹਨਾਂ ਦੇ ਅੱਜ ਆਪਦੇ ਪਿੰਡ ਤੌਰ ਤੇ VOTING ਕਰਵਾ ਕੇ ਤੇ ਉਹਨਾਂ ਤੇ ਜੋ ਜਿਹੜੇ ਮ- ਮਤਲਬ ਲੋਕਾਂ ਨੇ ਪਾਸਵਾ ਦਿੱਤਾ, ਉਹਨੂੰ ਅਸੀਂ ਨੇ ਮਤਲਬ ਮੈਂਬਰ ਚੁਣ ਲਿਆ ਗਿਆ। ਇੱਕ ਰਘਵੀਰ ਸਿੰਘ ਨੇ ਤੇ ਦੂਜਾ ਲਛਮਣ ਸਿੰਘ ਸੀਗੇ। ਲਛਮਣ ਸਿੰਘ ਨੂੰ ਪਈਆਂ ਸੀਗੀਆਂ ਸਤਾਨਵੇਂ ਸਤਵੰਜਾ ਵੋਟਾਂ ਤੇ ਰਘਵੀਰ ਸਿੰਘ ਨੂੰ ਪਈਆਂ ਚੁਰਾਨਵੇਂ ਵੋਟਾਂ। ਕੁੱਲ ਵੋਟ ਹੋਈ ਸੀਗੀ ਇੱਕ ਸੌ ਇਕਵੰਜਾ ਵੋਟਾਂ ਪੋਲ ਹੋਈਆਂ ਸੀਗੀਆਂ, ਜਿਨ੍ਹਾਂ ਦੇ ਵਿੱਚ ਹੁਣ ਰਘਵੀਰ ਸਿੰਘ ਮੈਂਬਰ ਚੁਣ ਲਏ ਗਏ ਨੇਗੇ। ਤੇ ਆਪਣੇ ਛੇ ਨੰਬਰ ਵਾਰਡਾਂ ਦੇ ਵਿੱਚ ਪਹਿਲਾ ਮੈਂਬਰ ਸਾਡੇ ਸਰਬਸੰਮਤੀ ਨਾਲ ਚੁਣੇ ਗਏ ਸੀਗੇ ਤੇ ਸਰਪੰਚ ਜਸਪਾਲ ਸਿੰਘ ਚੁਣੇ ਗਏ ਨੇ ਜੀ ਸਰਬਸੰਮਤੀ ਨਾਲ। ਤੇ ਮੈਂਬਰਾਂ ਦੇ ਨਾਮ ਨੇ ਸਾਡੇ ਜੋ ਪਹਿਲਾਂ ਚੁਣੇ ਗਏ ਨੇਗੇ ਛੇ। ਵਾਰਡ ਨੰਬਰ ਦੇ ਵਿੱਚ ਚਾਰ ਦੇ ਵਿੱਚ ਵੀਰਪਾਲ ਕੌਰ, ਪੰਜ ਦੇ ਵਿੱਚ ਵੀਰਪਾਲ ਕੌਰ, ਸੱਤ ਦੇ ਵਿੱਚ ਬਖਸ਼ੀਸ਼ ਸਿੰਘ ਤੇ ਛੇ ਦੇ ਵਿੱਚ ਵੀਰਪਾਲ ਕੌਰ, ਛੇ ਤੋਂ ਛੇ ਚ ਸੁਖਵਿੰਦਰ ਸਿੰਘ ਹੈ ਜੀ ਤੇ ਇੱਕ ਆਪਣਾ ਵੀਰਪਾਲ ਕੌਰ ਹੋਰ ਨੇਗੇ ਤੇ ਇੱਕ ਨੰਬਰ ਵਾਰਡ ਚ ਰਘਵੀਰ ਸਿੰਘ ਨੇ ਜੀ।
ਸਾਢੇ ਛੇ ਵਾਰਡਾਂ ਦੇ ਸਰਬਸੰਮਤੀ ਹੋ ਗਈ ਸੀ ਪਹਿਲਾਂ, ਇੱਕ ਵਾਰਡ ਰਹਿ ਗਿਆ ਸੀਗਾ। ਇਹਦੀ ਅਸੀਂ ਪਿੰਡ 'ਚ ਆਪ ਹੀ VOTING ਕਰਾ ਕੇ ਮਤਲਬ ਆਪਦੇ ਪੱਧਰ ਤੇ ਵੀ ਸਰਕਾਰ ਦਾ ਖਰਚਾ ਬਚਾਉਣ ਤੇ ਨਾਲੇ ਭਾਈਚਾਰਕ ਸਾਂਝ ਰੱਖਣ ਦੇ ਮਾਰੇ ਨੇ ਅੱਜ ਆਪ VOTING ਕਰਾ ਕੇ ਸ- ਮਤਲਬ ਮੈਂਬਰ ਚੁਣ ਲਏ।
ਤੇ ਅੱਜ ਫਿਰ ਜਿਹੜੇ ਦੋਨਾਂ ਦੇ ਸਹਿਮਤੀ ਨਾਲ ਹੀ VOTING ਕਰਵਾਈ ਹੈ?
ਹਾਂਜੀ ਹਾਂ, ਸਹਿਮਤੀ ਨਾਲ ਕਰਾਈ।